ਸਾਰੇ ਇੱਥੇ ਵੜੇ ਹੋਏ ਆ। ਇੱਕ ਅਸੀਂ ਹਾਂ ਜਿਹੜੇ ਸ਼੍ਰੋਮਣੀ ਅਕਾਲੀ ਦਲ ਵਾਲੇ ਬੜੇ ਆਰਾਮ ਦੇ ਨਾਲ ਚੱਲ ਰਹੇ ਹਾਂ। ਸ਼੍ਰੋਮਣੀ ਅਕਾਲੀ ਦਲ ਨੇ ਆਪਣਾ ਕੈਂਡੀਡੇਟ ਖੜਾ ਕੀਤਾ ਔਰ ਬੜੀ ਨਿਮਰਤਾ ਦੇ ਨਾਲ ਅਸੀਂ ਸਾਰਾ ਚੋਣ ਪ੍ਰਚਾਰ ਕੀਤਾ। ਸਿਰਫ ਅਸੀਂ ਡੋਰ ਟੂ ਡੋਰ ਜਾ ਕੇ ਜਾਂ ਛੋਟੀਆਂ ਛੋਟੀਆਂ ਮੀਟਿੰਗਾਂ ਕਰਕੇ। ਲੋਕਾਂ ਦਾ ਬੜਾ ਵਧੀਆ ਰਿਸਪੌਂਸ ਹੈ। ਵੋਟ ਕਿੰਨੀ ਪੈਣੀ ਹੈ, ਕਿੰਨੀ ਨਹੀਂ ਪੈਣੀ, ਇਹ ਬਾਅਦ ਵਿੱਚ ਪਰਸੋਂ ਪਤਾ ਲੱਗੇਗਾ। ਤੇ ਮੈਂ ਜਿੱਥੇ ਸ਼ਹਿਰ ਵਾਸੀਆਂ ਨੇ ਸਾਡਾ ਬਹੁਤ ਸਹਿਯੋਗ ਦਿੱਤਾ, ਮੈਂ ਧੰਨਵਾਦ ਕਰਦੀ ਹਾਂ। ਉੱਥੇ ਮੈਂ ਸਮਝਦੀ ਹਾਂ ਕਿ ਸ਼ਹਿਰ ਵਾਸੀ ਜ਼ਰੂਰ ਇਸ ਗੱਲ ਦਾ ਧਿਆਨ ਰੱਖਣਗੇ ਕਿ ਪੰਜਾਬ ਸਰਕਾਰ ਦਾ ਅੱਜ ਲਾਅ ਐਂਡ ਆਰਡਰ ਕੀ ਹੈ, ਪੰਜਾਬ ਸਰਕਾਰ ਨੇ ਵਿਕਾਸ ਕੀ ਕੀਤਾ, ਪੰਜਾਬ ਸਰਕਾਰ ਨੇ ਕਿਹੜੀਆਂ ਲੋਕਾਂ ਨੂੰ ਸਰਵਿਸਿਜ਼ ਦਿੱਤੀਆਂ, ਕੀ ਮੁਸ਼ਕਲਾਂ ਹੱਲ ਕੀਤੀਆਂ। ਮੇਰਾ ਖਿਆਲ ਜਿੰਨਾ ਜਲੰਧਰ ਪੱਛਮੀ ਦਾ ਬੁਰਾ ਹਾਲ ਹੈ, ਸਾਰਾ ਹੀ ਛੱਡ ਇੱਕ ਪਾਸੇ ਕਰ ਲਓ, ਜੇ ਉੱਥੇ ਦੜਾ ਸੱਟਾ ਜ਼ੋਰਾਂ ਤੇ ਹੈ, ਨਸ਼ਿਆਂ ਦਾ ਕੰਮ ਉੱਥੇ ਜ਼ੋਰਾਂ ਤੇ ਹੈ, ਜਾਅਲੀ ਲਾਟਰੀਆਂ ਦਾ ਕੰਮ ਉੱਥੇ ਜ਼ੋਰਾਂ ਤੇ ਹੈ, ਇਹ ਸਾਰਾ ਕੁਝ ਹੀ ਹੈ ਤੇ ਸਰਕਾਰ ਇੱਥੇ ਬੈਠੀ ਕੀ ਕਰ ਰਹੀ ਹੈ? ਮੁੱਖ ਮੰਤਰੀ ਜੀ ਆਪ ਲਗਾਤਾਰ 15 ਦਿਨ ਤੋਂ ਇੱਥੇ ਡੇਰੇ ਲਾਈ ਬੈਠੇ ਹੈ ਤੇ ਜੇ ਉਹਨਾਂ ਨੇ ਲੋਕਾਂ ਨੂੰ ਇਸ ਗੱਲ ਤੋਂ ਵੀ ਰਾਹਤ ਨਹੀਂ ਦਿੱਤੀ ਤੇ ਫਾਇਦਾ ਕੀ ਹੋਇਆ? ਅੱਜ ਪੰਜਾਬ ਦੀ ਡਿਵੈਲਪਮੈਂਟ ਸਾਰੀ ਬੰਦ ਹੋਈ ਪਈ ਹੈ। ਪੰਜਾਬ ਦੇ ਵਿੱਚ ਸਾਰੇ ਲੁੱਟਾਂ ਖੋਹਾਂ ਤੇ ਰਾਹ ਜਾਂਦੇ ਲੋਕਾਂ ਨੂੰ ਜੋ ਚੈਨੀਆਂ ਖੋਹ ਲੈਂਦਾ, ਕੋਈ ਪਰਸ ਖੋਹ ਲੈਂਦਾ, ਕੋਈ ਮੋਬਾਈਲ ਖੋਹ ਲੈਂਦਾ, ਦਿਨ ਦਿਹਾੜੇ ਡਾਕੇ, ਦਿਨ ਦਿਹਾੜੇ ਲੋਕਾਂ ਦੇ ਕਤਲ ਜੋ ਹੋ ਰਹੇ ਹੈ, ਕੋਈ ਕਿਸੇ ਕਿਸਮ ਦਾ ਹੱਲ ਨਹੀਂ ਕਰ ਰਿਹਾ। ਸੋ ਮੈਂ ਆਪਣੇ ਉਸ ਹਲਕੇ ਦੇ, ਜਲੰਧਰ ਪੱਛਮੀ ਦੇ ਹਲਕੇ ਨੂੰ ਬੇਨਤੀ ਕਰਦੀ ਹਾਂ ਕਿ ਤੁਸੀਂ ਸਾਡੇ ਸਮੇਂ ਵੀ ਦੇਖਿਆ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਜਿੰਨਾ ਸ਼ਹਿਰ ਦੀ ਡਿਵੈਲਪਮੈਂਟ ਹੋਈ ਹੈ, ਮੇਰਾ ਖਿਆਲ ਇਹ ਸਾਰੀ ਉਸ ਸਰਕਾਰ ਵੇਲੇ ਹੋਈ ਹੈ। ਉਸ ਤੋਂ ਬਾਅਦ ਕੋਈ ਵੀ ਡਿਵੈਲਪਮੈਂਟ ਨਜ਼ਰ ਨਹੀਂ ਆਉਂਦੀ। ਕੋਈ ਸੀਵਰੇਜ ਦੇ ਕੰਮ ਹੋਣ, ਕੋਈ ਵਾਟਰ ਸਪਲਾਈ ਦੇ ਕੰਮ ਹੋਣ, ਭਾਵੇਂ ਪੁਲਾਂ ਦੀ ਗੱਲ ਹੋਵੇ, ਭਾਵੇਂ ਕੋਈ ਵੱਡਾ ਸਾਡਾ ਮਿਨੀ ਸੈਕਟਰੀਏਟ ਬਣਿਆ, ਉਹ ਵੀ ਸਾਰਾ ਉਸ ਵੇਲੇ ਦਾ ਬਣਿਆ। ਜਿੰਨੀਆਂ ਸਹੂਲਤਾਂ ਉਸ ਵੇਲੇ ਦਿੱਤੀਆਂ ਸੀ, ਸੁਵਿਧਾ ਕੇਂਦਰ ਬਣਾਏ, ਸੇਵਾ ਕੇਂਦਰ ਬਣਾਏ, ਉਹ ਸਾਰੇ ਬੰਦ ਕਰਕੇ ਇਹਨਾਂ ਨੇ ਆਮ ਆਦਮੀ ਕਲੀਨਿਕਾਂ ਬਣਾਉਣੀਆਂ ਸ਼ੁਰੂ ਕੀਤੀਆਂ ਪਿੰਡਾਂ 'ਚ, ਪਰ ਉਹ ਸਾਰੀਆਂ ਦੀਆਂ ਸਾਰੀਆਂ ਬੰਦ। ਸਿਰਫ ਫੋਟੋ ਲਾਉਣੀ ਸੀ ਭਗਵੰਤ ਮਾਨ ਜੀ ਨੇ ਕਿ ਆਪਣੀ ਫੋਟੋ ਲਾ ਕੇ ਦੱਸਣਾ ਸੀ, ਨਹੀਂ ਤੇ ਕਿਸੇ ਵੱਡੇ ਹਸਪਤਾਲ ਵਿੱਚ, ਤੁਸੀਂ ਇੱਥੇ ਸਿਵਲ ਹਸਪਤਾਲ ਚਲੇ ਜਾਓ, ਕੋਈ ਡਾਕਟਰ ਨਹੀਂ ਲੱਭ ਰਿਹਾ, ਕੋਈ ਉੱਥੇ ਮਸ਼ੀਨਰੀ ਨਹੀਂ ਚੱਜ ਦੀ ਲੱਭ ਰਹੀ। ਤੁਹਾਨੂੰ ਕੀ ਲੋੜ ਪਈ ਸੀ ਆਮ ਆਦਮੀ ਕਲੀਨਿਕ ਖੋਲ੍ਹਣ ਦੀ? ਜੇ ਤੁਸੀਂ ਕੋਈ ਸੇਵਾਵਾਂ ਨਹੀਂ ਸੀ ਦੇ ਸਕਦੇ, ਜੇ ਤੁਸੀਂ ਲੋਕਾਂ ਦੀ ਸਹੂਲਤ ਨਹੀਂ ਸੀ ਦੇ ਸਕਦੇ, ਤੇ ਫਿਰ ਲੋੜ ਕੀ ਸੀ ਇੰਨੇ ਸੈਂਟਰ ਖੋਲ੍ਹਣ ਦੀ? ਕਮ ਸੇ ਕਮ ਤੁਸੀਂ ਉਸ ਹਸਪਤਾਲ ਨੂੰ ਸਟਰੋਂਗ ਕਰੋ ਜਿਹੜੇ ਹਸਪਤਾਲ 'ਚ ਲੋਕੀ ਆ ਕੇ ਆਪਣੇ ਇਲਾਜ ਕਰਾ ਸਕਣ। ਸੋ ਐਜੂਕੇਸ਼ਨ ਦਾ ਬੁਰਾ ਹਾਲ ਹੈ। ਕਹਿੰਦੇ ਤੇ ਹੈਗੇ ਨਾ ਸਕੂਲਾਂ ਦੇ ਵਿੱਚ ਅਸੀਂ ਬੜਾ ਜੀ ਸਮਾਰਟ ਸਕੂਲ ਬਣਾਤੇ, ਜਿਹੜੇ ਅਸੀਂ ਮੈਰੀਟੋਰੀਅਸ ਸਕੂਲ ਖੋਲ੍ਹੇ ਸੀ, ਜਿਹਦੇ ਵਿੱਚ 80% ਕੋਈ ਬੱਚਾ ਭਾਵੇਂ ਗਰੀਬ ਦਾ ਹੋਵੇ, ਭਾਵੇਂ ਕੋਈ ਪੜ੍ਹਨ ਵਾਲਾ ਸਰਕਾਰੀ ਸਕੂਲ ਵਿੱਚ ਹੋਵੇ, ਉਹਦੇ ਵਾਸਤੇ 80% ਜਿਸ ਬੱਚੇ ਦਾ ਨੰਬਰ ਸੀ, ਉਹ 80% ਲੈ ਕੇ ਉਸ ਸਕੂਲ ਵਿੱਚ ਜਾਂਦਾ ਸੀ। ਔਰ ਮੇਰਾ ਖਿਆਲ ਹੈ ਕਿ ਇੰਨੇ ਵਧੀਆ ਰਿਜ਼ਲਟ ਹੁੰਦੇ ਸੀ, ਇੰਨੇ ਵਧੀਆ ਉੱਥੇ ਐਫੀਸ਼ੀਐਂਟ ਟੀਚਰ ਸੀ, ਉਹ ਸਾਰਾ ਕੁਝ ਅੱਜ ਠੱਪ ਹੋ ਕੇ ਬਹਿ ਗਿਆ। ਜੇ ਅਸੀਂ ਉਸ ਵੇਲੇ ਕੰਮ ਕੀਤੇ ਆਰਮਡ ਫੋਰਸਸ ਵਾਸਤੇ, ਅਸੀਂ ਬਾਬਾ ਮਹਾਰਾਜਾ ਰਣਜੀਤ ਸਿੰਘ ਮੋਹਾਲੀ ਦੇ ਵਿੱਚ ਇੱਕ ਸਕੂਲ ਖੋਲ੍ਹਿਆ, ਮਾਤਾ ਭਾਗੋ ਦੇ ਨਾਂ ਦੇ ਉੱਤੇ ਖੋਲ੍ਹਿਆ, ਜਿੱਥੋਂ ਐਨਡੀਏ ਵਿੱਚ ਸਾਡੇ ਬੱਚੇ ਜਾਂਦੇ ਸੀਗੇ, ਮੇਰਾ ਖਿਆਲ ਹੈ ਕਿ ਇਸ ਵਾਰੀ ਵੀ 6-7 ਤੋਂ ਵੱਧ ਬੱਚੇ ਜਿਹੜੇ ਆ ਉਹ ਸਿਲੈਕਟ ਹੋਏ ਐਨਡੀਏ ਦੇ ਵਿੱਚ। ਸੋ ਇਹ ਸਾਰੇ ਹੁੰਦੇ ਨੇ ਕੰਮ ਕਰਕੇ ਦਿਖਾਉਣ ਵਾਲੇ, ਪਰ ਇਸ ਸਰਕਾਰ ਨੇ ਇੱਕ ਵੀ ਕੰਮ ਕਰਕੇ ਨਹੀਂ ਵਿਖਾਇਆ। ਜਿੱਥੇ ਵੀ ਅਸੀਂ ਗਏ ਹਾਂ, ਆ ਇਹਨਾਂ ਦੇ ਮੁਹੱਲੇ ਦੇ ਵਿੱਚ ਬਸਤੀ ਮਿੱਠੂ ਲਾ ਲਓ ਜਾਂ ਪੱਛਮੀ ਜਲੰਧਰ ਲਾ ਲਓ, ਹਰ ਇੱਕ ਨੇ ਕਿਹਾ ਵੀ ਸੀਵਰੇਜ ਦਾ ਬੜਾ ਬੁਰਾ ਹਾਲ ਹੈ, ਹਰ ਇੱਕ ਨੇ ਕਿਹਾ ਕਿ ਲਾਈਟ ਦਾ ਬੜਾ ਬੁਰਾ ਹਾਲ ਹੈ, ਹਰ ਇੱਕ ਨੇ ਕਿਹਾ ਇਲੈਕਟ੍ਰੀਸਿਟੀ ਦੀਆਂ ਸਾਰੇ ਤਾਰਾਂ ਜਿਹੜੀਆਂ, ਇਹ ਬੜਾ ਬੁਰਾ ਹਾਲ ਹੈ। ਫਿਰ ਆਪਾਂ ਇੱਥੇ ਉਹ ਕਹਿੰਦੇ ਜੀ ਹੁਣ ਕਰ ਕਰ ਕਹਿੰਦੇ ਵੀ ਕਿੱਥੇ ਕੂੜਾ ਅਸੀਂ ਚੁੱਕ ਦਈਏ, ਕਿੱਥੇ ਤੁਹਾਡਾ ਢੇਰ ਕੋਈ ਲੱਗਾ? ਉਹ ਕਹਿੰਦੇ ਜੀ ਇੱਥੋਂ ਹੀ ਚੱਕ ਦਿਓਗੇ, ਬਾਕੀ ਸ਼ਹਿਰ ਵੀ ਦੇਖ ਲਓ ਜਾ ਕੇ। ਸੋ ਤੁਸੀਂ ਇੱਥੇ ਰਹਿਣ ਵਾਲੇ ਹੋ, ਤੁਹਾਨੂੰ ਵੀ ਪਤਾ ਹੀ ਹੈ ਕਿ ਹਾਲਾਤ ਅੱਜ ਕੀ ਬਣੇ ਪਏ। ਬਸ ਜੀ ਬਿਜਲੀ ਮੁਫਤ ਕਰ ਦਿੱਤੀ। ਕਿੰਨੀ ਬਿਜਲੀ ਮੁਫਤ ਕੀਤੀ? 600 ਯੂਨਿਟ। 400 ਯੂਨਿਟ ਤਾਂ ਪਹਿਲਾਂ ਹੀ ਸੀ। ਜੇ 400 ਯੂਨਿਟ ਪਹਿਲਾਂ ਹੀ ਸੀ, ਅੱਜ 200 ਯੂਨਿਟ ਤੁਸੀਂ ਕਰਕੇ ਤੇ ਇਹਦਾ ਸਾਰਾ ਕ੍ਰੈਡਿਟ ਲੈਣਾ ਚਾਹੁੰਦੇ ਹੋ। ਤੇ ਬਾਕੀ ਲੋਕ ਜਿਹੜੇ ਹੈ ਅੱਜ ਤਰਾਹ ਤਰਾਹ ਕਰਦੇ, ਕਮ ਸੇ ਕਮ ਇੰਨੀ ਮਹਿੰਗੀ ਬਿਜਲੀ, ਫਿਰ ਆ ਹੀ ਨਹੀਂ ਰਹੀ ਬਿਜਲੀ, ਤੇ ਬਿਜਲੀ ਨਹੀਂ ਆਉਣੀ ਤੇ ਬਿੱਲ ਕਿੱਥੋਂ ਆਉਣੇ? ਸੋ ਇਹ ਸਾਰੀਆਂ ਗੱਲਾਂ ਅੱਜ ਦੇਖਣ ਵਾਲੀਆਂ। ਮੈਂ ਤੇ ਬੇਨਤੀ ਕਰਾਂਗੀ ਸਾਰੇ ਪੱਛਮੀ ਜਲੰਧਰ ਦੇ ਸਾਰੇ ਵੋਟਰਾਂ ਨੂੰ ਕਿ ਸੋਚ ਸਮਝ ਕੇ ਵੋਟ ਪਾਓ। ਤੁਹਾਡੀ ਵੋਟ ਦਾ ਹੱਕਦਾਰ ਕੌਣ ਹੈ? ਸ਼੍ਰੋਮਣੀ ਅਕਾਲੀ ਦਲ ਦੀ ਜਦੋਂ ਸਰਕਾਰ ਸੀ, ਬਾਦਲ ਸਾਹਿਬ ਨੇ ਤੁਹਾਡੇ ਸੰਗਤ ਦਰਸ਼ਨ ਆ ਕੇ ਕੀਤੇ, ਹਰ ਇੱਕ ਦੀ ਫਰਿਆਦ ਸੁਣੀ, ਹਰ ਇੱਕ ਦੀ ਗੱਲ ਸੁਣੀ। ਕੋਈ ਮੁਹੱਲਾ, ਕੋਈ ਸ਼ਹਿਰ ਵਾਸੀ ਇਹ ਨਹੀਂ ਕਹਿ ਸਕਦਾ ਕਿ ਸਾਡੀ ਕੋਈ ਗੱਲ ਨਹੀਂ ਸੁਣੀ ਗਈ। ਮੈਂ ਇਹ ਬੇਨਤੀ ਕਰਾਂਗੀ ਕਿ ਇੱਕ ਇੱਕ ਵੋਟ ਜਿਹੜੀ ਹੈ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਬੀਬੀ ਸੁਰਜੀਤ ਕੌਰ ਨੂੰ ਪਾਓ, ਤਾਂ ਜੋ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਦੇਖੋ, ਇਹਦੇ ਨਾਲ ਨਾ ਸਰਕਾਰ ਟੁੱਟਣੀ ਹੈ ਤੇ ਨਾ ਸਰਕਾਰ ਬਣਨੀ ਹੈ। ਇਸ ਗੱਲ ਦਾ ਸਾਨੂੰ ਗਿਆਨ ਹੈ ਵੀ ਜਿਹੜਾ ਅੱਜ ਜਿੱਤੇਗਾ ਉਸ ਐਮਐਲਏ ਦੇ ਨਾਲ ਸਰਕਾਰ ਨਾ ਬਣਨੀ ਹੈ ਤੇ ਨਾ ਹੀ ਟੁੱਟਣੀ ਹੈ। ਸਰਕਾਰ ਤੇ ਉਹੀ ਰਹਿਣੀ ਹੈ, ਪਰ ਇਹਨਾਂ ਦਾ ਆਪਣਾ ਬੁਰਾ ਹਾਲ ਹੈ। ਮੈਨੂੰ ਨਹੀਂ ਲੱਗਦਾ ਕਿ ਇਹ ਸਰਕਾਰ ਜਿਹੜੀ ਹੈ ਅੱਗੋਂ ਸਟੇਬਲ ਰਹਿ ਸਕੇ। ਇਹਨਾਂ ਦੇ ਆਪਣੇ ਦੌੜ ਲੱਗੀ ਹੋਈ ਹੈ ਕਿ ਕਿਸੇ ਢੰਗ ਨਾਲ ਸਰਦਾਰ ਭਗਵੰਤ ਸਿੰਘ ਮਾਨ ਨੂੰ ਅਸੀਂ ਲਾਹ ਕੇ ਛੱਡਣਾ। ਉਹਦੀ ਦੌੜ ਲੱਗੀ ਹੈ, ਪੂਰਾ ਟੱਬਰ ਇੱਥੇ ਲੱਗਾ ਹੋਇਆ। ਚਲੋ ਕੰਮ ਕਰਨਾ ਉਹਨਾਂ ਨੇ, ਉਹਨਾਂ ਦੀ ਡਿਊਟੀ ਹੈ, ਉਹਨਾਂ ਦਾ ਫਰਜ਼ ਬਣਦਾ ਕਿ ਉਹ ਆਪ ਪ੍ਰਚਾਰ ਕਰਨ। ਪਰ ਮੈਨੂੰ ਇੱਕ ਗੱਲ ਦਾ ਅਫਸੋਸ ਵੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨੇ ਸਾਡੇ ਨੇ ਜਦੋਂ ਟਿਕਟ ਦਿੱਤੀ, ਉਦੋਂ ਬੜੇ ਸਾਨੂੰ ਜ਼ੋਰ ਲਾ ਕੇ ਅਸੀਂ 5-6 ਦਿਨ ਲਗਾਤਾਰ ਲੱਗੇ ਰਹੇ, ਕੈਂਡੀਡੇਟ ਲੱਭਾ ਔਰ ਬੜਾ ਸੋਚ ਸਮਝ ਕੇ ਕੁਰਬਾਨੀ ਵਾਲਾ ਪਰਿਵਾਰ, ਪੂਰਾ ਪੱਕਾ ਅਕਾਲੀ ਦਲ ਦਾ ਪਰਿਵਾਰ, ਜਿਹਨੇ ਸਾਰੀ ਜ਼ਿੰਦਗੀ 45-50 ਸਾਲ ਲਾਤੀ, ਉਹਨੂੰ ਅਸੀਂ ਲੱਭ ਕੇ ਬਾਦਲ ਸਾਹਿਬ ਦੇ ਕਹਿਣ ਦੇ ਉੱਤੇ ਕੈਂਡੀਡੇਟ ਨੂੰ ਅਸੀਂ ਡਿਊਟੀ ਦਿੱਤੀ। ਪਰ ਸਾਨੂੰ ਦੁੱਖ ਲੱਗਾ ਕਿ ਅੱਜ ਉਹ ਸਾਡੇ ਕੈਂਡੀਡੇਟ ਤੋਂ ਬਾਗੀ ਹੋ ਗਏ। ਤੁਸੀਂ ਪ੍ਰੈਸ ਵਾਲੇ ਸਾਨੂੰ ਬਾਗੀ ਨਾ ਕਿਹਾ ਕਰੋ, ਕਿਉਂਕਿ ਅਸੀਂ ਬਾਗੀ ਨਹੀਂ ਹੈ, ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਵਫਾਦਾਰ ਸਿਪਾਹੀ ਹਾਂ। ਸ਼੍ਰੋਮਣੀ ਅਕਾਲੀ ਦਲ ਦੇ ਵਫਾਦਾਰ ਸਿਪਾਹੀ ਹੋਣ ਦੇ ਨਾਤੇ ਜਿਹਨੂੰ ਟਿਕਟ ਪ੍ਰਧਾਨ ਸਾਹਿਬ ਨੇ ਦਿੱਤੀ, ਅਸੀਂ ਉਹਦੀ ਮਦਦ ਕਰ ਰਹੇ ਹਾਂ। ਚੋਣ ਨਿਸ਼ਾਨ ਤੱਕੜੀ ਹੈ ਪੰਥ ਦਾ। ਜਦੋਂ ਅਸੀਂ ਪੰਥ ਦੇ ਚੋਣ ਨਿਸ਼ਾਨ ਤੱਕੜੀ ਉੱਤੇ ਗੱਲ ਕਰ ਰਹੇ ਹਾਂ, ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਦੀ ਗੱਲ ਕਰ ਰਹੇ ਹਾਂ, ਫਿਰ ਅਸੀਂ ਬਾਗੀ ਕਿੱਦਾਂ ਹੋਏ? ਬਾਗੀ ਤੇ ਉਹ ਹੋਏ ਜਿਹੜੇ ਆਪਣੇ ਕੈਂਡੀਡੇਟ ਨੂੰ ਛੱਡ ਕੇ ਮੈਦਾਨ ਦੇ ਵਿੱਚ ਤੇ ਹਾਥੀ ਉੱਤੇ ਚੜ੍ਹ ਜਾਣ।
ਸੋ ਇਸ ਗੱਲ ਦਾ ਵੀ ਮੈਂ ਨਿੰਦਾ ਕਰਦੀ ਹਾਂ ਤੇ ਨਾਲੇ ਬੇਨਤੀ ਕਰਾਂਗੀ ਸਾਰਿਆਂ ਨੂੰ, ਤੁਸੀਂ ਸ਼੍ਰੋਮਣੀ ਅਕਾਲੀ ਦਲ ਮਜ਼ਬੂਤ ਕਰੋ ਤਾਂ ਜੋ ਜਿਹੜੇ ਗਲਤੀ ਕਰ ਰਹੇ ਹੈ, ਸਾਡੇ ਜ਼ਿਲ੍ਹੇ ਦੀ ਜਥੇਬੰਦੀ ਵੀ ਕੁਝ ਗਲਤੀ ਕਰ ਰਹੀ ਹੈ, ਇਹਨਾਂ ਨੇ ਪੂਰਾ ਨੁਕਸਾਨ ਕੀਤਾ। ਤੇ ਮੈਂ ਉਹਨਾਂ ਨੂੰ ਵੀ ਬੇਨਤੀ ਕਰਾਂਗੀ, ਕਮ ਸੇ ਕਮ ਸੋਚੋ ਕਿ ਜੇ ਆਪਣਾ ਝੰਡਾ ਨੀਵਾਂ ਹੋਏਗਾ ਤੇ ਕਿਸੇ ਦਾ ਕੀ ਜਾਂਦਾ? ਨੁਕਸਾਨ ਪਾਰਟੀ ਦਾ ਹੁੰਦਾ ਹੈ, ਨੁਕਸਾਨ ਪਾਰਟੀ ਦੇ ਵਰਕਰਾਂ ਦਾ ਦਿਲ ਟੁੱਟਦਾ ਹੈ। ਸੋ ਜਿੰਨੀ ਵੋਟ ਵੱਧ ਪਵੇਗੀ, ਓਨਾ ਸਾਡੇ ਵਰਕਰਾਂ ਦਾ ਹੌਸਲਾ ਬੁਲੰਦ ਹੋਏਗਾ। ਸੋ ਮੈਂ ਸਾਰਿਆਂ ਨੂੰ ਸਿਰਫ ਇੰਨੀ ਬੇਨਤੀ ਕਰਨੀ ਹੈ ਕਿ ਸਾਰੇ ਰਲ ਕੇ, ਬੀਬੀ ਸੁਰਜੀਤ ਕੌਰ ਜੀ ਸਾਡੇ ਕੈਂਡੀਡੇਟ ਨੇ, ਇਮਾਨਦਾਰੀ ਦੇ ਨਾਲ ਪਰਿਵਾਰ ਤੁਰਿਆ ਹੋਇਆ, ਕੁਰਬਾਨੀ ਵਾਲਾ ਪਰਿਵਾਰ ਹੈ, ਪੱਕਾ ਪਰਿਵਾਰ ਹੈ। ਸਰਦਾਰ ਜਥੇਦਾਰ ਪ੍ਰੀਤਮ ਸਿੰਘ ਜੀ, ਬੜੀ ਕੁਰਬਾਨੀ ਉਹਦੀ, ਉਹਨੇ ਸਾਰੀ ਜ਼ਿੰਦਗੀ ਲਾਤੀ ਸ਼੍ਰੋਮਣੀ ਅਕਾਲੀ ਦਲ ਪਿੱਛੇ। ਤੇ ਜੇ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਉਸ ਉਮੀਦਵਾਰ ਨੂੰ ਤੁਸੀਂ ਧੱਕਾ ਦਿਓਗੇ ਜਾਂ ਉਹਨੂੰ ਧੋਖਾ ਕਰੋਗੇ, ਸਾਡਾ ਭਲਾ ਕਿੱਥੋਂ ਹੋਏਗਾ? ਸੋ ਸਾਰੇ ਸ਼੍ਰੋਮਣੀ ਅਕਾਲੀ ਦਲ ਦੇ ਮੇਰੇ ਵੀਰਾਂ ਨੂੰ ਮੇਰੀ ਬੇਨਤੀ ਹੈ ਕਿ ਇੱਕ ਇੱਕ ਵੋਟ ਪਾਓ ਤਾਂ ਜੋ ਪੰਥ ਜਿਹੜਾ ਚੜ੍ਹਦੀ ਕਲਾ ਦੇ ਨਾਲ ਆਪਣੀ ਸੇਵਾ ਕਰ ਸਕੇ। ਜੁਆਇਨ ਕੀਤਾ ਉਹਨਾਂ ਨੇ ਬੀਬੀ ਜੀ ਨੂੰ ਕੁਦਰਤੀ ਤੌਰ ਦੇ ਉੱਤੇ। ਦੇਖੋ, ਐਡੀ ਸਰਕਾਰ ਦਾ ਪ੍ਰੈਸ਼ਰ ਹੁੰਦਾ ਹੈ, ਸਰਕਾਰਾਂ ਦੇ ਪ੍ਰੈਸ਼ਰ ਥੱਲੇ ਤੇ ਵੱਡੇ ਵੱਡੇ ਝੁਕ ਜਾਂਦੇ ਆ। ਇਹਦੇ ਪਰਿਵਾਰ ਹੈਗੀ ਸਾਡੇ ਵਰਗਾ ਸਧਾਰਨ ਪਰਿਵਾਰ ਸੀ, ਕੋਈ ਕਿਸੇ ਕਿਸਮ ਦਾ ਕੋਈ ਇਹਨਾਂ ਨੂੰ ਲਾਲਚ ਦੀ ਗੱਲ ਨਹੀਂ ਸੀ। ਗੱਲ ਤੇ ਇਹ ਹੈ ਕਿ ਕਈ ਵਾਰ ਡਰਾ ਦਿੰਦੇ ਆ, ਪਰਚੇ ਹੋ ਜਾਣਗੇ, ਤੁਸੀਂ ਕੀ ਕਰੋਗੇ, 10 ਜੁਲਾਈ ਤੋਂ ਬਾਅਦ ਸਰਕਾਰ ਤੇ ਇਹੀ ਰਹਿਣੀ ਹੈ ਕਿ ਤੁਹਾਡੀ ਕਿਹੜੀ ਸਰਕਾਰ ਬਣ ਜਾਣੀ ਹੈ। ਇਸ ਤਰ੍ਹਾਂ ਦੀਆਂ ਗੱਲਾਂ ਕਰਕੇ ਬੱਚਿਆਂ ਨੂੰ ਡਰਾ ਦਿੱਤਾ, ਤੁਹਾਡਾ ਕਿਹੜਾ ਘਰ ਹੈ, ਤੁਹਾਨੂੰ ਅਸੀਂ ਜਗ੍ਹਾ ਦੇ ਦਾਂਗੇ, ਤੁਹਾਨੂੰ ਆਹ ਕਰਾਂਗੇ। ਉਹਨੂੰ ਬੱਚੇ ਨੂੰ ਗੁੰਮਰਾਹ ਕਰਕੇ ਉਹਨਾਂ ਨੇ ਲੈ ਗਏ। ਬੀਬੀ ਜੀ ਨੇ ਇਹ ਕਿਹਾ ਕਿ ਸਾਡੀ ਉੱਥੇ ਮੀਟਿੰਗ ਹੈ। ਇਹਨਾਂ ਸੋਚਿਆ ਕਿਸੇ ਮੀਟਿੰਗ 'ਚ ਜਾ ਰਹੀ ਹਾਂ ਮੈਂ, ਇਹਨੂੰ ਪਤਾ ਨਹੀਂ ਸੀ। ਬੇਟੇ ਨੂੰ ਉਹਨਾਂ ਨੇ ਇਹੋ ਜਿਹੀਆਂ ਗੱਲਾਂ ਕਰਕੇ ਚਲਾ ਲਿਆ ਜਾਂ ਉਹ ਡਰ ਗਿਆ। ਹਰ ਕੋਈ ਡਰ ਜਾਂਦਾ ਜੀ, ਸਾਡੇ ਵਰਗੇ ਨੂੰ ਵੀ ਕੋਈ ਕਹਿ ਦੇ ਨਾ ਤੇਰੇ ਤੇ ਪਰਚਾ ਹੋ ਜਾਣਾ, ਕਈ ਵਾਰੀ ਬੰਦਾ ਉਂਝ ਹੀ ਡਰ ਜਾਂਦਾ। ਤੇ ਜਦੋਂ ਉੱਥੇ ਗਏ ਇਹਨਾਂ ਨੇ ਤੇ ਮੇਰੇ ਖਿਆਲ ਮੁੱਖ ਮੰਤਰੀ ਨੂੰ ਨੀ ਇਹਨੂੰ ਪਤਾ ਸੀ ਆਹ ਮੁੱਖ ਮੰਤਰੀ ਹੈ। ਕਈ ਵਾਰੀ ਫੋਟੋਆਂ ਅਸੀਂ ਦੇਖਦੇ ਹੈ, ਪਰ ਉੱਥੇ ਜਾ ਕੇ ਪਤਾ ਨਹੀਂ ਲੱਗਦਾ ਵੀ ਬੰਦਾ ਕਿਹੜਾ। ਇਹ ਕਹਿੰਦੇ ਮੈਂ ਤੇ ਜਦੋਂ ਜਾ ਕੇ ਮੈਨੂੰ ਉਹਨਾਂ ਨੇ ਪਾ ਦਿੱਤੀ ਸਰੋਪਾ ਜਿਹਾ ਗਲ ਵਿੱਚ, ਸਰੋਪਾ ਕਾਹਦਾ ਸੀ ਜੀ, ਉਹ ਰੱਖਿਆ ਇੱਕ ਪੱਟੀ ਜੀ ਉਹਨਾਂ ਨੇ ਪਾ ਦਿੰਦੇ ਆ ਜਿਹਦੇ ਉੱਤੇ ਝਾੜੂ ਵਗਿਆ ਹੋਇਆ। ਉਹ ਉਹਨਾਂ ਜਦੋਂ ਪਾਇਆ, ਇਹ ਕਹਿੰਦੇ ਮੈਂ ਤੇ ਘਬਰਾ ਗਈ। ਘਰ ਆ ਕੇ ਵੀ ਇਹਨੇ ਆਂਦੇ ਸਾਰ ਬੜੀ ਪਰੇਸ਼ਾਨੀ ਹੋਈ ਇਹਨਾਂ ਨੂੰ, ਸਾਰਾ ਭਾਈਚਾਰਾ, ਸਾਰੇ ਪੰਥ ਵਾਲੇ ਉਹਨਾਂ ਨੇ ਮਹਿਸੂਸ ਕੀਤਾ। ਇਹਨਾਂ ਨੇ ਵੀ 2 ਘੰਟਿਆਂ ਬਾਅਦ ਹੀ ਆ ਕੇ ਇਹਨਾਂ ਨੇ, ਬੇਟੇ ਨੇ ਵੀ, ਬੀਬੀ ਜੀ ਨੇ, ਇਹਨੇ ਕਿਹਾ ਸਾਡੇ ਕੋਲ ਗਲਤੀ ਹੋ ਗਈ ਹੈ, ਸਾਨੂੰ ਜਾਣਾ ਨਹੀਂ ਚਾਹੀਦਾ, ਸਾਨੂੰ ਭੁਚਲਾ ਕੇ ਲੈ ਗਏ। ਸੋ ਇਸ ਕਰਕੇ ਇਹ ਗੱਲ ਨਹੀਂ, ਨਾਲੇ ਪਾਰਟੀਆਂ ਇੱਕਦਮ ਥੋੜ੍ਹੀ ਜੁਆਇਨ ਹੋ ਜਾਂਦੀ ਹੈ। ਇਹ ਥੋੜ੍ਹਾ ਵੀ ਕੋਈ ਕਿਸੇ ਨੂੰ ਮਿਲਣ ਲਈ ਕਿਤੇ ਜੁਆਇਨ ਹੋ ਗਿਆ। ਪਾਰਟੀ ਦਾ ਕੋਈ ਡਿਸਿਪਲਿਨ ਹੁੰਦਾ ਹੈ, ਕੋਈ ਭਰਤੀ ਹੁੰਦੀ ਹੈ, ਕੋਈ ਪਹਿਲਾਂ ਮੈਂਬਰਸ਼ਿਪ ਹੁੰਦੀ ਹੈ, ਫਿਰ ਭਰਤੀ ਹੁੰਦਾ ਬੰਦਾ। ਐਵੇਂ ਜੀ ਜੇ ਮੰਨ ਲਓ ਇਹਨਾਂ ਨੂੰ ਇਸ ਤਰ੍ਹਾਂ ਉਹਨਾਂ ਕੀਤਾ ਹੋਏਗਾ ਤੇ ਵੋਟਰ ਥੋੜ੍ਹੇ ਤੁਰ ਗਏ ਸੀ ਨਾਲ, ਵੋਟਰ ਤੇ ਉੱਥੇ ਸੀ। ਜੋ ਵੋਟਰਾਂ ਨੇ ਕਿਹਾ ਕਿ ਪੰਥ ਦੇ ਤੁਸੀਂ ਸੇਵਾਦਾਰ ਹੋ, ਪੰਥ ਨੂੰ ਅਸੀਂ ਵੋਟ ਪਾਣੀ ਹੈ, ਨੈਚੁਰਲੀ ਇਹਨਾਂ ਸੋਚਿਆ ਕਿ ਅਸੀਂ ਤੇ ਗਲਤੀ ਕੀਤੀ ਹੈ।
ਪਰ ਉਹ ਤਾਂ ਕਹਿ ਰਹੇ ਕਿ ਜਿਨ੍ਹਾਂ ਨੇ ਕੈਂਡੀਡੇਟ
ਹੋਰਾਂ ਨੇ ਕਿਹਾ ਹੈਗਾ ਕਿ ਅਸੀਂ ਦੁਬਾਰਾ ਅਕਾਲੀ ਦਲ 'ਚ ਨਹੀਂ ਜਾਵਾਂਗੇ। ਪ੍ਰੈਸ ਕਾਨਫਰੰਸ ਵਿੱਚ ਬੀਬੀ ਵੀ ਹੈ।
ਚਲੋ ਉਹਨਾਂ ਨੇ ਜਿੱਦਾਂ ਕੁਹਾਣਾ ਸੀ ਕਹਿ ਦਿੱਤਾ ਉਹਨਾਂ ਨੇ, ਉਹਨਾਂ ਕਿਹਾ ਨਾ ਬਾਕੀ ਮੁੜ ਕੇ ਤੇ ਨਾ ਜਾਓਗੇ? ਉਹਨਾਂ ਕਹਿੰਦੇ ਨਹੀਂ ਜਾਵਾਂਗੇ।
ਬੀਬੀ ਜੀ, ਇਹਨਾਂ ਦੀ ਸਟੇਟਮੈਂਟ ਇਹਨਾਂ ਨੇ ਕਿਹਾ ਕਿ ਜਿਨ੍ਹਾਂ ਨੇ ਕੈਂਡੀਡੇਟ ਅਨਾਉਂਸ ਕੀਤਾ, ਉਹੀ ਸਾਡਾ ਸਾਥ ਨਹੀਂ ਦੇ ਰਹੇ, ਇਸ ਕਰਕੇ ਅਸੀਂ ਆਏ ਹਾਂ ਵਾਪਸ।
ਮੈਂ ਤੁਹਾਨੂੰ ਕਹਿ ਮੈਂ ਬਿਲਕੁਲ ਸਹੀ, ਇਹਨਾਂ ਨੇ ਸਹੀ ਕਿਹਾ। ਇਹਨਾਂ ਨੇ ਕਿਹਾ ਕਿ ਬਾਦਲ ਸਾਹਿਬ ਨੇ ਸਾਨੂੰ ਟਿਕਟ ਦਿੱਤੀ ਸੀ, ਸਾਨੂੰ ਧੱਕਾ ਦਿੱਤਾ, ਧੋਖਾ ਕੀਤਾ, ਪਰ ਅਸੀਂ ਤੇ ਨਾਲ ਖੜੇ ਹਾਂ ਨਾ, ਅਸੀਂ ਤੇ ਨਾਲ ਹੀ ਖੜੇ ਉਧਰ ਦੇ। ਅਸੀਂ ਇਹਨਾਂ ਦੀ ਚੋਣ ਕੀਤੀ ਸੀ, ਅਸੀਂ ਇਹਨਾਂ ਨੂੰ ਲਿਆਂਦਾ ਸੀ, ਅਸੀਂ ਇਹਨੂੰ ਖੜੇ ਕੀਤਾ ਸੀ। ਕੁਲਵੰਤ ਸਿੰਘ ਮੰਨਣ ਤੇ ਸ਼ੁਰੂ ਤੋਂ ਲੈ ਕੇ ਹੀ ਇਹ ਸੋਚਦਾ ਸੀ ਚੋਣ ਲੜੋ ਹੀ ਨਾ। ਉਹ ਤੇ ਕਹਿੰਦੇ ਪਾਰਟੀ ਨੂੰ ਚੋਣ ਲੜਾਉਣੀ ਨਹੀਂ ਚਾਹੀਦੀ। ਕਿਉਂ ਨਹੀਂ ਲੜਾਉਣੀ ਚਾਹੀਦੀ? ਜੰਗ ਦੇ ਮੈਦਾਨ 'ਚ ਜਾਵਾਂਗੇ, ਹਾਰਾਂਗੇ, ਜਿੱਤਾਂਗੇ, ਉਹ ਵੱਖਰੀ ਗੱਲ ਹੈ, ਭਾਵੇਂ ਸ਼ਹੀਦੀ ਹੋ ਜਾਂਦੀ ਹੈ। ਤੁਸੀਂ ਬਾਰਡਰ ਤੇ ਦੇਖੋ, ਫੌਜ ਜਾਂਦੀ ਹੈ, ਕਿਸੇ ਵੇਲੇ ਸ਼ਹੀਦੀਆਂ ਵੀ ਹੁੰਦੀਆਂ, ਇਹ ਫੌਜਾਂ ਹਾਰਦੀਆਂ ਵੀ ਹੈ, ਜਿੱਤਦੀਆਂ ਵੀ ਹੈ। ਇਹ ਥੋੜ੍ਹਾ ਕਿ ਮੈਦਾਨ ਛੱਡ ਕੇ ਭੱਜੋ।
ਬੀਬੀ ਜੀ, ਕੁਲਵੰਤ ਸਿੰਘ ਮੰਨਣ ਉਹਨਾਂ ਤੇ ਖੁੱਲ੍ਹ ਕੇ ਅੱਜ ਬੋਲੇ ਹੋ, ਇਲੀਗਲ ਕਾਲੋਨੀਜ਼ ਕੱਟਣ ਦਾ ਉਹਨਾਂ ਤੇ ਆਰੋਪ ਲੱਗਦਾ ਰਿਹਾ, ਪਾਰਟੀ ਨੂੰ ਉਹ ਅਰਸ਼ ਤੋਂ ਫਰਸ਼ ਤੇ ਲਿਆਏ ਨੇ, ਇਸ ਬਾਰੇ ਥੋੜਾ ਖੁੱਲ੍ਹ ਕੇ ਦੱਸੋ।
ਸ਼੍ਰੋਮਣੀ ਅਕਾਲੀ ਦਲ, ਦੇਖੋ ਗੱਲ ਇਹ ਇਹਨਾਂ ਕਰਤੂਤਾਂ ਕਰਕੇ ਅਰਸ਼ ਤੋਂ ਫਰਸ਼ ਤੇ ਆਈ ਨਾ। ਜੇ ਇਦਾਂ ਦੀਆਂ ਗਦਾਰੀਆਂ ਕਰਨਗੇ ਪਾਰਟੀ ਨਾਲ, ਇਸੇ ਕਰਕੇ ਅਰਸ਼ ਤੋਂ ਫਰਸ਼ ਤੇ ਆਈ। ਮੈਨੂੰ ਨਹੀਂ ਪਤਾ ਇਲੀਗਲ ਕੱਟਦੇ ਕਿ ਨਹੀਂ ਕੱਟਦੇ। ਮੈਂ ਕਿਹੜੀ ਕੋਈ ਕਲੋਨੀਆਂ 'ਚ ਜਾਂਦੀ ਹਾਂ ਜਾਂ ਕੋਈ ਮੈਂ ਪਤਾ ਕਰਦੀ ਹਾਂ, ਮੈਨੂੰ ਇਸ ਗੱਲ ਦਾ ਨਹੀਂ ਪਤਾ, ਨਾ ਮੈਂ ਇਹੋ ਜਿਹੇ ਬਿਜ਼ਨਸ ਦੀ ਕੋਈ ਗੱਲ ਕਰਦੀ ਹਾਂ।
ਜਿਹੜੀ ਤਕਰਾਰ ਹੈ, ਕਿੰਨੀ ਦੇਰ ਹੋਰ ਚੱਲੇਗੀ? ਕਿਉਂਕਿ ਜਿਹੜੀ ਆਪਸੀ ਤਕਰਾਰ ਚੱਲ ਰਹੀ ਹੈ ਜਾਂ
ਕਾਹਦੀ ਜੀ, ਕਾਹਦੀ? ਕੋਈ ਤਕਰਾਰ ਨਹੀਂ ਜੀ ਸਾਡਾ। ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਵਫਾਦਾਰ ਸਿਪਾਹੀ ਹਾਂ, ਅਕਾਲੀ ਦਲ ਮਜ਼ਬੂਤ ਕਰਾਂਗੇ। ਅਸੀਂ ਕਿਸੇ ਦੇ ਗੁਲਾਮ ਨਹੀਂ ਹੈ, ਕਿਸੇ ਬੰਦੇ ਦੇ ਨਹੀਂ। ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਪੰਥ ਦੇ, ਪੰਥ ਮਜ਼ਬੂਤ ਕਰਾਂਗੇ।
ਪਰ ਫਿਰ ਇਕੱਠੇ ਕਿਉਂ ਨਹੀਂ ਨਜ਼ਰ ਆਏ ਇਲੈਕਸ਼ਨ ਦੇ ਵਿੱਚ?
ਤਾਂ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਕਿਹਾ
ਇਕੱਠੇ ਹੀ ਹੈ
ਇਕੱਠੇ ਕਿਉਂ ਨਹੀਂ
ਸੀਗਾ,
ਜੀ, ਇਕੱਠੇ ਹੀ ਹੈ ਸਾਰੇ।
ਆਏ? ਸੁਖਬੀਰ ਬਾਦਲ ਹੋਣੀ ਕਿਉਂ ਨਹੀਂ ਆਏ ਫਿਰ?
ਸੁਖਬੀਰ ਸਿੰਘ ਬਾਦਲ ਛੱਡ ਗਏ, ਅਸੀਂ ਕਰੀਏ ਜੀ? ਸੁਖਬੀਰ ਸਿੰਘ ਬਾਦਲ ਛੱਡ ਗਏ ਨੇ। ਉਹ ਕਹਿੰਦੇ ਅਸੀਂ ਤੱਕੜੀ ਨੂੰ ਨਹੀਂ ਵੋਟ ਪਵਾਉਣੀ, ਅਸੀਂ ਪਾਉਣੀ ਹੈ। ਸਾਨੂੰ ਦਰਦ ਹੈ ਕਿਉਂਕਿ 104 ਸਾਲ ਪੁਰਾਣੀ ਪਾਰਟੀ ਹੈ। 104 ਸਾਲ ਕਾਂਗਰਸ ਤੋਂ ਬਾਅਦ ਦੂਜੀ ਜੇ ਵੱਡੀ ਪਾਰਟੀ ਤੇ 104 ਸਾਲ ਪੁਰਾਣੀ, ਇਹਦਾ ਕੋਈ ਇਤਿਹਾਸ ਹੈ, ਕੁਰਬਾਨੀਆਂ ਚੋਂ ਨਿਕਲੀ ਪਾਰਟੀ ਹੈ, ਲਹੂ ਪੁਜਾਈ ਦਾ ਇਤਿਹਾਸ ਹੈ। ਅਸੀਂ ਆਪਣੇ ਬਜ਼ੁਰਗਾਂ ਦੀ ਕਮਾਈ ਨੂੰ ਕਦੀ ਘਾਲਣਾ ਨੂੰ ਅਸੀਂ ਵਿਅਰਥ ਨਹੀਂ ਜਾਣ ਦਿਆਂਗੇ।
ਗਿਆਨੀ ਹਰਪ੍ਰੀਤ ਜੀ, ਗਿਆਨੀ
ਬੀਬੀ ਜੀ, ਸੁਖਬੀਰ ਬਾਦਲ ਜਦੋਂ ਤੁਹਾਨੂੰ ਵਾਪਸ ਜੁਆਇਨ ਕਰਾਉਣ ਪਹੁੰਚੇ ਸੀ, ਤੁਸੀਂ ਉਦੋਂ ਵੀ ਕਿਹਾ ਸੀਗਾ ਵੀ ਮੈਂ ਵਾਪਸ ਜੁਆਇਨ ਨਹੀਂ ਹੋ ਰਹੀ, ਮੈਂ ਤਾਂ ਅਕਾਲੀ ਹੀ ਸੀ, ਅਕਾਲੀ ਰਵਾਂਗੀ।
ਰਵਾਂਗੀ।
ਉਦੋਂ ਵੀ ਉਹਨਾਂ ਨੇ ਕਿਹਾ ਸੀ, ਇਹ ਨਹੀਂ ਸੀ ਮੈਨੂੰ ਫੋਨ ਕਰਦੇ, ਮੈਂ ਇਹਨਾਂ ਨੂੰ ਫਿਰ ਵੀ ਕਰ ਲੈਂਦਾ ਸੀ। ਕਿਆ ਹੁਣ ਵੀ ਉਹਨਾਂ ਦੇ ਤੁਹਾਨੂੰ ਫੋਨ ਆ ਰਹੇ ਆ?
ਹੁਣ ਕੋਈ ਨਹੀਂ ਆਇਆ। ਮੈਂ ਆਪ ਹੀ ਉਹਨਾਂ ਨੂੰ ਕਹਿ ਦਿੱਤਾ ਸੀਗਾ ਕਿ ਮੈਂ ਉਸ ਮੀਟਿੰਗ 'ਚ ਨਹੀਂ ਆਉਣਾ, ਕਿਉਂਕਿ ਜੇ ਤੁਸੀਂ ਸਾਨੂੰ ਇਸ ਤਰੀਕੇ ਨਾਲ ਧੱਕਾ ਦਿਓਗੇ ਕਿ ਸ਼੍ਰੋਮਣੀ ਅਕਾਲੀ ਦਲ ਦਾ ਕੈਂਡੀਡੇਟ ਟਿਕਟ ਵੀ ਤੁਸੀਂ ਦਿੱਤੀ, ਨਿਸ਼ਾਨ ਵੀ ਤੁਹਾਡਾ ਹੀ ਹੋਵੇ, ਤੁਸੀਂ ਅੱਜ ਉਹਨਾਂ ਨਾਲ ਗੱਦਾਰੀ ਕਰ ਰਹੇ ਹੋ, ਪਾਰਟੀ ਦੇ ਨਾਲ ਬੇਵਫਾਈ ਕਰ ਰਹੇ ਹੋ। ਮੈਂ ਤੇ ਅਨੁਸ਼ਾਸਨ ਕਮੇਟੀ ਨੂੰ ਵੀ ਬੇਨਤੀ ਕਰਦੀ, ਅਨੁਸ਼ਾਸਨੀ ਕਮੇਟੀ ਨੂੰ, ਕਿ ਜਿਸ ਤਰ੍ਹਾਂ ਤੁਸੀਂ ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੂੰ ਕੱਢਿਆ ਸੀ ਇੱਕ ਵਲਟੋਹੇ ਦੇ ਕਹਿਣ ਦੇ ਉੱਤੇ ਕਿ ਇਹਨੇ ਸਾਡੀਆਂ ਵੋਟਾਂ ਦੂਜੇ ਪਾਸੇ ਪਾਈਆਂ, ਜੇ ਉੱਤੇ ਅਨੁਸ਼ਾਸਨੀ ਕਾਰਵਾਈ ਹੋ ਸਕਦੀ ਹੈ ਤੇ ਸਰਦਾਰ ਸੁਖਬੀਰ ਸਿੰਘ ਬਾਦਲ, ਡਾਕਟਰ ਚੀਮਾ, ਬੇਸ਼ਿੰਦਰ ਗਰੇਵਾਲ ਜਿਹੜੇ ਬੋਲਦੇ ਆ, ਕੁਲਵੰਤ ਸਿੰਘ ਮੰਨਣ ਜਾਂ ਸਾਰੀ ਜਥੇਬੰਦੀ ਜਿਹੜੀ ਬੋਲਦੀ ਹੈ, ਉਹਨਾਂ ਤੇ ਕਿਉਂ ਨਹੀਂ ਕਾਰਵਾਈ?
ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਕਿਹਾ ਸੀਗਾ ਕਿ ਬਹਿ ਕੇ ਆਪਸ ਵਿੱਚ ਸਲਾਹ ਕਰ ਲੈਣੀ ਚਾਹੀਦੀ ਹੈ, ਜੋ ਤੁਸੀਂ ਗਏ ਸੀਗੇ ਉੱਥੇ ਭੁੱਲਾਂ ਬਚਾਉਣ ਵਾਸਤੇ।
ਹਰਸਿਮਰਤ ਕੌਰ ਬਾਦਲ ਜੀ ਨੇ ਕਿਹਾ ਹੈਗਾ ਕਿ ਜੇ ਜਿਹੜੇ ਦੋ ਗਰੁੱਪ ਸੀਗੇ ਪਾਰਟੀ ਦੇ ਵਿੱਚ, ਅਸੀਂ ਜਿੱਤ ਗਏ।
ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਕਿਹਾ ਸੀਗਾ।
ਇੱਕ ਮਿੰਟ ਜੀ, ਇੱਕ ਮਿੰਟ।
ਇੱਕ ਜਾਣੇ ਨੂੰ, ਇੱਕ ਜਾਣੇ।
ਅਸੀਂ ਜਿੱਤ ਗਏ, ਅਸੀਂ ਜਿੱਤ ਗਏ ਤੇ ਜਿਹੜੇ ਬਾਗੀ ਸੀਗੇ ਉਹ ਹਾਰ ਗਏ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਤੁਸੀਂ ਇਹ ਕਹਿ ਸਕਦੇ ਹੋ ਕਿ ਉੱਥੇ ਬਾਦਲ ਦਲ ਜਿੱਤਿਆ, ਸ਼੍ਰੋਮਣੀ ਅਕਾਲੀ ਦਲ ਨਹੀਂ ਜਿੱਤਿਆ ਪੰਜਾਬ 'ਚ।
ਨਹੀਂ, ਹਰਸਿਮਰਤ ਕੌਰ ਬਾਦਲ ਜੀ ਸਟੇਟਮੈਂਟ ਆਫੀਸ਼ੀਅਲ ਸਟੇਟਮੈਂਟ।
ਠੀਕ ਹੈ ਜੀ, ਉਹ ਜਿੱਤ ਗਈ, ਮੁਬਾਰਕ ਉਹਨੂੰ, ਜਿੱਤ ਗਈ। ਉਹਨਾਂ ਨੇ ਮਿਹਨਤ ਕੀਤੀ ਹੋਏਗੀ, ਉਹਨਾਂ ਨੇ ਸਾਰਾ ਕੁਝ ਕੀਤਾ, ਪਰ ਗੱਲ ਇਹ ਹੈ ਕਿ ਇਹ ਸੋਚੋ, ਇੱਕ ਪਰਿਵਾਰ ਜਿਤਾਉਣਾ ਹੈ ਕਿ ਪਾਰਟੀ ਜਿਤਾਉਣੀ ਹੈ?
ਅਸੀਂ ਪਾਰਟੀ ਜਿਤਾਉਣੀ ਹੈ। ਸਾਰਾ ਪੰਜਾਬ ਹਾਰ ਗਿਆ, ਸ਼੍ਰੋਮਣੀ ਅਕਾਲੀ ਦਲ ਹਾਰ ਗਿਆ, ਜ਼ਮਾਨਤ ਜ਼ਬਤ ਹੋ ਗਈ। ਦੇਖੋ, ਪਾਰਟੀ ਦੀ ਜ਼ਮਾਨਤ ਜ਼ਬਤ ਹੋਣੀ ਬਹੁਤ ਚਿੰਤਾਜਨਕ ਵਿਸ਼ਾ ਹੈ। ਇਹ ਮਤ ਸੋਚੋ ਇਹ ਇੱਕ ਸੀਟ ਜਿੱਤ ਗਏ ਤੇ ਅਸੀਂ ਬੜੀ ਵੱਡੀ ਮਾਰਕਾ ਮਾਰ ਲਿਆ। ਪੰਜ ਪੰਜ ਚੋਣਾਂ ਹੋ ਗਈਆਂ ਲਗਾਤਾਰ, 17 ਤੋਂ ਲੈ ਕੇ ਹੁਣ ਤੱਕ, ਹਰ ਇੱਕ ਦੇ ਵਿੱਚ ਜ਼ਮਾਨਤ ਜ਼ਬਤ, ਹਰ ਇੱਕ ਦੇ ਵਿੱਚ ਜ਼ਮਾਨਤ ਜ਼ਬਤ। ਉਹ ਕਿਉਂ ਨਹੀਂ ਐਨਾਲਿਸਿਸ ਕਰਦੇ ਵੀ ਕਿਹੜੀ ਗੱਲ ਹੈ, ਕੀ ਗੱਲ ਹੈ? ਸਗੋਂ ਉਲਟਾ ਸਗੋਂ ਜਿਹੜੇ ਬੰਦੇ ਇਸ ਲਈ ਚਿੰਤਾ ਕਰਦੇ, ਉਹਨਾਂ ਤੇ ਤੋਹਮਤਾਂ ਲਾਉਂਦੇ। ਜੇ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਗਏ ਹਾਂ, ਕਿਉਂ ਗਏ ਹਾਂ? ਕਿਉਂਕਿ ਸਾਨੂੰ ਬਹੁਤ ਮਾਰ ਪੈ ਰਹੀ ਹੈ। ਗੁਰੂ ਸਾਹਿਬ ਜੀ ਦਾ ਸਾਨੂੰ ਜਿੱਦਾਂ ਕਿਤੇ ਬਖਸ਼ਿਸ਼ ਤੋਂ ਅਸੀਂ ਵਾਂਝੇ ਰਹਿ ਰਹੇ ਹਾਂ। ਲੋਕ ਸਾਡੇ ਤੋਂ ਨਾਰਾਜ਼ ਹੋ ਕੇ ਸਾਡੇ ਤੋਂ ਦੂਰੀ ਬਣਾਈ ਜਾਂਦੇ ਹੈ। ਲੋਕ ਸਾਡੇ ਤੋਂ ਨਿਰਾਸ਼ ਹੈ, ਨਾਰਾਜ਼ ਹੈ ਸਾਰੀ ਸਿੱਖ ਕੌਮ। ਸਿੱਖ ਕੌਮ ਦੀ ਇੱਕੋ ਤਸੱਲੀ ਹੁੰਦੀ ਹੈ, ਜਦੋਂ ਕੌਮ ਦਾ ਗੁੱਸਾ ਹੋਵੇ ਨਾ ਜੀ, ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਜਾ ਕੇ ਜਦੋਂ ਨਤਮਸਤਕ ਹੁੰਦੇ ਆ, ਫਿਰ ਕੌਮ ਥੋੜੀ ਬਹੁਤ ਸੈਟੀਸਫਾਈ ਹੋ ਜਾਂਦੀ ਹੈ। ਤੇ ਸਾਨੂੰ ਕੀ ਇਤਰਾਜ਼ ਹੈ ਆਪਣੇ ਗੁਰੂ ਕੋਲ ਜਾਣ ਦੀ? ਜੇ ਅਸੀਂ ਉੱਥੇ ਜਾਂਦੇ ਹਾਂ ਤਾਂ ਵੀ ਉਹ ਦੁੱਖ ਉਹਨਾਂ ਨੂੰ ਲੱਗਦਾ, ਜੇ ਅਸੀਂ ਉੱਥੇ ਜਾ ਕੇ ਬੇਨਤੀ ਕੀਤੀ ਹੈ ਤਾਂ ਵੀ ਉਹਨਾਂ ਨੂੰ ਤਕਲੀਫ ਹੁੰਦੀ। ਜੇ ਅਸੀਂ ਸ਼੍ਰੋਮਣੀ ਅਕਾਲੀ ਦਲ ਦਾ ਦੇਖੋ ਤੁਸੀਂ ਕੈਂਡੀਡੇਟ ਸਾਡਾ ਹੋਵੇ, ਜਦੋਂ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਨੇ ਇਹਦਾ ਸਮਝੋ ਨਜਾਇਜ਼ ਫਾਇਦਾ ਉਠਾਇਆ, ਨਜਾਇਜ਼ ਇਹਦਾ ਮਤਲਬ ਵੀ ਕੀ ਕਹਿੰਦੇ ਹੁੰਦੇ ਆ, ਉਹਦੇ ਫਾਇਦਾ ਉਠਾਉਣ ਲਈ, ਜਿੱਦਾਂ ਬਾਦਲ ਸਾਹਿਬ ਨੇ ਪਹਿਲਾਂ ਨਜਾਇਜ਼ ਉਹਨੇ ਕੀਤੀ, ਉਹਨੇ ਨਜਾਇਜ਼ ਫਾਇਦਾ ਉਠਾ ਕੇ ਇਹਨੂੰ ਆਪਣੇ ਖੇਮੇ 'ਚ ਲਿਜਾਣ ਦੀ ਕੋਸ਼ਿਸ਼ ਕੀਤੀ, ਪਰ ਇਹ ਇੱਜ਼ਤ ਵਾਲੇ ਸੀ, ਇੱਜ਼ਤ ਵਾਲੇ ਸੀ, ਇਹ ਵਾਪਸ ਆਏ ਉਸੇ ਦਿਨ ਹੀ। ਇਹ ਨਹੀਂ ਕੋਈ 10 ਦਿਨ ਬਾਅਦ ਆਏ, ਉਸੇ ਦਿਨ 2 ਵਜੇ ਤੱਕ ਇਸ ਵੇਲੇ ਪਹੁੰਚ ਚੁੱਕੇ ਸੀਗੇ। ਸਾਡੇ ਕੋਲ ਗਲਤੀ ਹੋ ਗਈ ਹੈ, ਅਸੀਂ ਪਾਰਟੀ ਨਹੀਂ ਛੱਡਣੀ। ਇਹ ਕਿਸੇ ਦੇ ਮਨ 'ਚ ਦਰਦ ਹੋਏਗਾ ਤਾਂ। ਹੁਣ ਇਹ ਦੱਸੋ ਤੁਸੀਂ ਵੀ ਜਿੱਦਣ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਉੱਥੇ ਗਏ ਅਕਾਲ ਤਖਤ ਤੇ, ਤਾਂ ਵੀ ਸਾਡੇ ਖਿਲਾਫ। ਜੇ ਬੀਬੀ ਜੀ ਚਲੇ ਗਏ ਖੁਸ਼ ਹੋ ਕੇ ਕਾਨਫਰੰਸ ਪ੍ਰੈਸ ਚੀਮਾ ਸਾਹਿਬ ਕਰ ਰਹੇ ਆ, ਮਹੇਸ਼ਿੰਦਰ ਗਰੇਵਾਲ ਕਰ ਰਹੇ ਆ। ਜੇ ਅਸੀਂ ਵਾਪਸ ਆ ਗਈਏ ਫਿਰ ਬਸ ਫਿਰ ਅਫਸੋਸ ਆ ਗਿਆ। ਕਿਉਂ? ਇਹਦਾ ਮਤਲਬ ਉਹਨੂੰ ਦਰਦ ਨਹੀਂ ਪਾਰਟੀ ਦਾ, ਉਹਨਾਂ ਸਿਰਫ ਆਪਣੇ ਨਾਲ ਮਤਲਬ ਹੈ, ਪਾਰਟੀ ਦਾ ਕੋਈ ਦਰਦ ਨਹੀਂ।
ਦੂਜਾ ਸਵਾਲ ਕਿ ਹਰ ਇੱਕ ਪਾਰਟੀਆਂ ਵਾਸਤੇ ਜਿਮਨੀ ਚੋਣ ਬਰਕਰਾਰ ਹੈ, ਸਰਕਾਰ ਆਪਣੇ ਲੈਵਲ ਤੇ ਰਹਿ ਰਹੀ ਹੈ, ਕਿ ਅਕਾਲੀ ਦਲ ਵਾਸਤੇ ਕਿਆ ਤੁਸੀਂ ਜਿਹੜੇ ਕਹਿੰਦੇ ਕਿ ਅਸੀਂ ਅਕਾਲੀ ਦਲ ਦੇ ਹਿਤੈਸ਼ੀ ਹਾਂ ਅੰਦਰ, ਕਿ ਤੁਹਾਡੇ ਲਈ ਵੀ ਇਹ ਟੈਸਟਿੰਗ ਹੈ ਕਿ ਜਿੰਨੀ ਵੋਟ ਲੈ ਗਈ ਤੁਸੀਂ ਇਹ ਕਹੋ ਕਿ ਹਾਂ ਠੀਕ ਹੈ, ਅਸੀਂ ਆਪਣੀ ਉਹ ਸਾਈਡ ਤੇ ਰੱਖੇ ਸੀ, ਪਾਰਟੀ ਦੇ ਏਜੰਡੇ ਸੀ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਉਹਨਾਂ ਏਜੰਡੇ ਪਰ ਰੱਖੇ, ਜਦੋਂ ਸੰਗਤ ਦੇ ਦੀ ਗੱਲ ਕੀਤੀ, ਤੁਹਾਨੂੰ ਤਾਂ ਕਿ ਜੋ ਬੀਬੀ ਜੀ।
Subscribe to One India channel and never miss an update.